ਆਣ ਨ ਪਾਇਆ। ਅਗ ਚਲਣਾ ਰੋਇ ਭਾਈ ਕਾਮ ਨ ਆਇਓ। ਤੀਰਥ ਨਾਏ ਅਰ ਧਰਣੀ ਭਰਮਤਾ ਅੱਗੇ ਠੌਰ ਨ ਪਾਵੇ। ਊ ਕਾਮ ਨ ਆਵੇ ਊ ਕਾਮ ਨ ਆਵੇ ਇਹ ਬਿਦ ਉਹ ਲੋਕ ਨਹੀਂ ਪਤੀ ਆਵੇ। ਚਤੁਰ ਬਿਦ ਮੋ ਬਜਨੀ ਉਚੇ ਆਖਰੋ ਸਗਲੇ ਝਗ ਝਖਾਈਏ। ਨਾਨਕ ਕਹੀ ਤੋਏ ਵਿਚਾਰਾ ਜੇ ਕਮਾਵੇ ਸੋ ਪਰ ਗਰਾਮੀ। ਗੁਰ ਸੇਵ ਨਾਮ ਤੇ ਆਓ ਤਿਆਗੋ ਮਨੁ ਗਮਨੀ। ਗਉੜੀ ਮਾਲਾ ਪੰਜਵਾਂ। ਮਾਧੋ ਹਰ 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 ਹੋ ਕਹੀਏ, ਹਮ ਤੇ ਕਹੀ ਨਾ ਹੋਏ ਸੁਆਮੀ ਜੋ ਰਾਖੋ ਤੋ ਰਹੀਏ ਰਹਾਉ। ਜਗ ਚੱਕਰ ਕੀ ਕਰਨੇ ਹਾਰਾ ਕਿਆ ਸਵਾਦ ਵਿਚਾਰੇ। ਜਿਤ ਜਿਤ ਤੁਮ ਲਾਵ ਦੇ ਦੀ ਲਾਗਾ ਪੂਰਨ ਖਸਮ ਹਮਾਰੇ। ਕਰੋ ਕਿਰਪਾ ਸਰਬ ਕੇ ਦਾਤੇ ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨਤੀ ਹਰ ਪੇ ਆਪਣਾ ਨਾਮ ਜਪਾਵਹੁ। ਰਾਗ ਗਉੜੀ ਮਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿ ਦੀਨ ਦਿਆਲ ਦਮੋਦਰ ਆਇਆ ਜੀਓ। ਕੋਟ ਜਨਾ ਕਰ ਸੇਵ ਲਗਾਇਆ ਜੀਓ। ਭਗਤ ਵਿਸਲ ਤਰ ਬਿਰਦ ਰਖਾਇਆ ਜੀਓ। ਪੂਰਨ ਸਭਨੀ ਜਾਈ ਜੀਓ। ਤੋਪੇ ਖਾ ਪ੍ਰੀਤਮ ਕਉਨ ਸੋ ਕਰਨੀ ਜੀਓ। ਸੰਤਾਂ ਦਾਸੀ ਸੇਵਾ ਚਰਣੀ ਜੀਓ। ਜੋ ਜੀਉ ਬਤਾਈ ਬਲ ਬਲ ਜਾਏ ਜੀਓ। ਤਿਸਨੇ ਜੀਓ। ਪੋਥੀ ਪੰਡਤ ਵੇਦ ਖੋਜੰਤਾ ਜੀਓ। ਹੋਈ ਬੈਰਾਗੀ ਤੀਰਥ ਨਾਵੰਤਾ ਜੀਓ। ਗੀਤ ਨਾਦ ਕੀਰਤਨ ਗਵੰਤਾ ਜੀਓ। ਹਰ ਨਿਰਭਉ ਨਮ ਤੇ ਆਈ ਜੀਓ। ਭੇ ਕਿਰਪਾਲ ਸੁਆਮੀ ਮੇਰੇ ਜੀਓ। ਪਤਿਤ ਪਵਿੱਤ ਲਾ ਗੁਰ ਕੇ ਪਹਿਰੇ ਜੀਓ। ਭਰਮ ਪੁਕਾਰ ਕੇ ਨਿਰਵੈਰੇ ਜੀਓ। ਗੁਰਮਨ ਕੀ ਆਸ ਪੁਰਾਈ ਜੀਓ। ਨਾਉ ਪਾਇਆ ਸਿਓ ਧਨਵੰਤਾ ਜੀਓ। ਜਿਨ ਪ੍ਰਤਿਆ ਸੋ ਸੋਭਾਵੰਤਾ ਜੀਓ। ਇਹ ਸਾਧੂ ਸੰਗਤ ਤੇ ਸਭ ਸੁ ਕਰਨੀ ਜੀਓ। ਜਨ ਨਾਨਕ ਸਹਿ ਸਮਾਈ ਜੀਓ। ਗਉੜੀ ਮਹੱਲਾ ਪੰਜਵਾਂ। ਮਾਝ ਆਓ ਹਮਾਰੇ ਰਾਮ ਪਿਆਰੇ ਜੀਓ। ਰਹਿਣ ਦਿਨ ਸਾ ਸਾਥ ਧਾਰੇ ਜੀਓ। ਚਰਨਾਂ ਰੇ ਜੀਓ। ਤੇ ਬਿਨ ਕਿਤ ਬਿਧਮ ਤਰੀਏ ਜੀਓ। ਸੰਤ ਮਾਰੇ ਮੇ ਕਰਿਆ ਨੰਨਾ ਜੀਓ। ਵੰਤਨ ਤ੍ਰੈ ਭਵਨ ਸੁਖ ਪਰਮਾਨੰਦਾ ਜੀਓ। ਸੇ ਸੁਆਵੇ ਮਨ ਬਖਸ਼ੰਦਾ।